ਜਿਹੜਾ ਨਾ ਉਹਦਾ ਛੱਡ ਦੀ। ਪਟਨੇ ਦੇ ਵਿੱਚ ਜਨਮ ਤਾਰ ਕੇ ਸਤਿਗੁਰ ਆਏ ਨੇ, ਚਾਰੇ ਪਾਸੇ ਹੋਈਆਂ ਰੁਸ਼ਨਾਈਆਂ, ਦੇਵਤਿਆਂ ਫੁੱਲ ਬਰਸਾਏ ਨੇ। ਪਟਨੇ ਦੇ ਵਿੱਚ ਜਨਮ ਤਾਰ ਕੇ ਸਤਿਗੁਰ ਆਏ ਨੇ, ਪਟਨੇ ਦੇ ਵਿੱਚ ਜਨਮ ਤਾਰ ਕੇ ਬਾਲਾ ਪ੍ਰੀਤਮ ਆਏ ਨੇ। ਜ਼ੁਲਮ ਨੂੰ ਮਿਟਾਉਣ ਵਾਸਤੇ, ਦੁਖੀਆਂ ਨੂੰ ਗਲ ਲਾਉਣ ਵਾਸਤੇ ਨਿਰੰਕਾਰ ਆਪ ਕਲਾਏ ਨੇ। ਪਟਨੇ ਦੇ ਵਿੱਚ ਜਨਮ ਤਾਰ ਕੇ ਸਤਿਗੁਰ ਆਏ ਨੇ, ਪਟਨੇ ਦੇ ਵਿੱਚ ਜਨਮ ਤਾਰ ਕੇ ਸਤਿਗੁਰ ਆਏ ਨੇ। ਰਾਣੀ ਬਿਸੰਬਰਾ ਦਾ ਬਣ ਪੁੱਤਰ ਜਾ ਬੈਠਾ ਵਿੱਚ ਬੁੱਕਲ ਦੇ, ਮਾਤਾ ਮੈਨੂੰ ਭੋਜ ਛਕਾਓ ਮੁੱਖੋਂ ਫਰਮਾਏ ਨੇ। ਪਟਨੇ ਦੇ ਵਿੱਚ ਜਨਮ ਤਾਰ ਕੇ ਸਤਿਗੁਰ ਆਏ ਨੇ, ਪਟਨੇ ਦੇ ਵਿੱਚ ਜਨਮ ਤਾਰ ਕੇ ਸਤਿਗੁਰ ਆਏ ਨੇ। ਸ਼ਿਵਦੱਤ ਦਾ ਪਰਮ ਤੋੜਨ ਵਾਸਤੇ ਸੱਚੇ ਰੱਬ ਨਾਲ ਜੋੜ।